ਸੰਗਰੂਰ ਦੇ ਕਾਂਜਲਾ ਪਿੰਡ ਦੇ ਵਿੱਚ ਇੱਕ ਜੱਟ ਸਿੱਖ ਦਾ ਪਰਿਵਾਰ ਰਹਿੰਦਾ ਸੀ, ਜਿਨ੍ਹਾਂ ਦੀ ਇੱਕ ਕੁੜੀ ਸੀ ਜਿਹਦਾ ਨਾਮ ਸੀ ਮਨਪ੍ਰੀਤ ਕੌਰ। ਇਹ ਪਰਿਵਾਰ ਇੱਕ ਜ਼ਿਮੀਂਦਾਰਾਂ ਦਾ ਪਰਿਵਾਰ ਸੀ, ਪੈਸੇ ਵਾਲਾ ਪਰਿਵਾਰ ਸੀ। ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਹੀਂ ਸੀ। ਮਨਪ੍ਰੀਤ ਕੌਰ ਦਾ ਬਚਪਨ ਵੀ ਇੱਕ ਅਮੀਰ ਘਰਾਂ ਦੇ ਬੱਚਿਆਂ ਵਾਂਗੂ ਬੀਤਿਆ ਸੀ। ਮਨਪ੍ਰੀਤ ਕੌਰ ਵੇਖਣ 'ਚ ਇੰਨੀ ਸੋਹਣੀ ਸੀ ਕਿ ਪਹਿਲੀ ਨਜ਼ਰ ਦੇ ਵਿੱਚ ਹੀ ਜਿਹੜਾ ਕੋਈ ਉਹਨੂੰ ਵੇਖਦਾ ਸੀ ਤਾਂ ਉਹਨੂੰ ਦੇਖਦਾ ਹੀ ਰਹਿ ਜਾਂਦਾ ਸੀ। ਤੇ ਮਨਪ੍ਰੀਤ ਕੌਰ ਆਪਣੇ ਉਮਰ ਦੇ ਉਸ ਪੜਾਅ ਦੇ ਵਿੱਚ ਸੀ ਜਿਸ ਪੜਾਅ ਦੇ ਉੱਤੇ ਜਾ ਕੇ ਅਕਸਰ ਹੀ ਨੌਜਵਾਨ ਕੁੜੀਆਂ ਮੁੰਡੇ ਗਲਤੀਆਂ ਕਰ ਜਾਂਦੇ ਨੇ, ਤੇ ਸ਼ਾਇਦ ਮਨਪ੍ਰੀਤ ਕੌਰ ਵੀ ਇਹੋ ਜਿਹੀ ਗਲਤੀ ਕਰਨ ਵਾਲੀ ਸੀ। ਇਹਨਾਂ ਦੇ ਪਿੰਡ ਦੇ ਵਿੱਚ ਹੀ ਇੱਕ ਗੁਰਮੀਤ ਸਿੰਘ ਨਾਮ ਦਾ ਮੁੰਡਾ ਰਹਿੰਦਾ ਸੀ। ਇਹਨਾਂ ਦੇ ਪਿੰਡ ਦੇ ਵਿੱਚ ਹੀ ਗੁਰਮੀਤ ਸਿੰਘ ਦੀ ਮੋਬਾਈਲਾਂ ਦੀ ਦੁਕਾਨ ਸੀ। ਹੁਣ ਇਸੇ ਦੁਕਾਨ ਤੋਂ ਮਨਪ੍ਰੀਤ ਕੌਰ ਆਪਣੇ ਮੋਬਾਈਲਾਂ ਦਾ ਰੀਚਾਰਜ ਕਰਵਾਉਂਦੀ ਸੀ ਤੇ ਬਾਰ-ਬਾਰ ਉੱਥੋਂ ਲੰਘਦੀ ਸੀ। ਇੱਕ ਦੂਜੇ ਦੇ ਨਾਲ ਇਹਨਾਂ ਦੀਆਂ ਅੱਖਾਂ ਮਿਲਦੀਆਂ ਨੇ, ਹੌਲੀ-ਹੌਲੀ ਇਹ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਪੈਂਦੇ ਨੇ। ਇਹ ਪਿਆਰ ਕੋਈ ਮਾੜਾ ਮੋਟਾ ਪਿਆਰ ਨਹੀਂ ਸੀ, ਮਾੜੀ ਮੋਟੀ ਅਟਰੈਕਸ਼ਨ ਨਹੀਂ ਸੀ, ਬਲਕਿ ਰੂਹਾਂ ਦਾ ਪਿਆਰ ਸੀ। ਜੀਣ ਮਰਨ ਤੱਕ ਇਹਨਾਂ ਨੇ ਕਸਮਾਂ ਖਾ ਲਈਆਂ ਸਨ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹਨਾਂ ਦੀ ਕਾਸਟ, ਇਹਨਾਂ ਦੋਨਾਂ ਦੇ ਵਿੱਚ ਜਿਹੜਾ ਐਡਾ ਵੱਡਾ ਫਾਸਲਾ ਸੀ, ਉਹ ਇਹਨਾਂ ਨੂੰ ਸ਼ਾਇਦ ਕਦੀ ਵੀ ਨਹੀਂ ਮਿਲਣ ਦੇਵੇਗਾ, ਕਿਉਂਕਿ ਮਨਪ੍ਰੀਤ ਕੌਰ ਇੱਕ ਵੱਡੇ ਘਰਾਣੇ ਦੇ ਨਾਲ ਸੰਬੰਧ ਰੱਖਦੀ ਸੀ ਤੇ ਗੁਰਮੀਤ ਸਿੰਘ ਉਹਦੇ ਮੁਤਾਬਿਕ ਓਨੇ ਪੈਸੇ ਵਾਲਾ ਨਹੀਂ ਸੀ। ਹੁਣ ਇਹਨਾਂ ਦੋਨਾਂ ਦੇ ਪਿਆਰ ਦੀਆਂ ਗੱਲਾਂ ਇਹਨਾਂ ਦੇ ਘਰਾਂ ਤੱਕ ਪਹੁੰਚ ਚੁੱਕੀਆਂ ਸਨ। ਜਦੋਂ ਮਨਪ੍ਰੀਤ ਦੇ ਘਰਦਿਆਂ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਉਹਨਾਂ ਦੀ ਕੁੜੀ ਪਿੰਡ ਦੇ ਹੀ ਇੱਕ ਛੋਟੀ ਕਾਸਟ ਦੇ ਮੁੰਡੇ ਦੇ ਨਾਲ ਪਿਆਰ ਕਰਦੀ ਹੈ, ਤਾਂ ਉਹ ਆਪਣੀ ਕੁੜੀ ਦੇ ਉੱਤੇ ਪਾਬੰਦੀਆਂ ਲਾ ਦਿੰਦੇ ਨੇ। ਉਹਨੂੰ ਮਨਾ ਕਰਦੇ ਨੇ ਕਿ ਤੂੰ ਉਸ ਮੁੰਡੇ ਨੂੰ ਨਾ ਮਿਲ, ਕਿਉਂਕਿ ਤੇਰਾ ਰਿਸ਼ਤਾ ਉਹਦੇ ਨਾਲ ਨਹੀਂ ਹੋ ਸਕਦਾ। ਪਰ ਘਰਦਿਆਂ ਦੇ ਲੱਖਾਂ ਕੋਸ਼ਿਸ਼ਾਂ ਕਰਨ ਦੇ ਬਾਅਦ ਵੀ, ਇਹ ਪਾਬੰਦੀਆਂ ਦੇ ਬਾਅਦ ਵੀ ਮਨਪ੍ਰੀਤ ਉਹ ਮੁੰਡੇ ਨੂੰ ਮਿਲਣਾ ਨਹੀਂ ਛੱਡਦੀ। ਉਹ ਇਹਨੂੰ ਅਕਸਰ ਹੀ ਬਾਹਰ ਚੋਰੀ-ਚੋਰੀ ਮਿਲਦੀ। ਹੁਣ ਮਨਪ੍ਰੀਤ ਦੇ ਘਰ ਵਾਲੇ ਮਨਪ੍ਰੀਤ ਦੇ ਉੱਤੇ ਪੂਰੀ ਤਰ੍ਹਾਂ ਪਾਬੰਦੀ ਲਾ ਦਿੰਦੇ ਨੇ। ਉਹਦਾ ਸਕੂਲ ਕਾਲਜ ਜਾਣਾ ਪੂਰੀ ਤਰ੍ਹਾਂ ਬੰਦ ਕਰ ਦਿੰਦੇ ਨੇ, ਬਾਹਰ ਦੁਕਾਨਾਂ ਤੇ ਵੀ ਜਾਣਾ ਬੰਦ ਕਰ ਦਿੰਦੇ ਨੇ। ਦੂਜਾ, ਇਹ ਪਿੰਡ ਦੀ ਪੰਚਾਇਤ ਦੇ ਵਿੱਚ ਗੁਰਮੀਤ ਸਿੰਘ ਦੀ ਸ਼ਿਕਾਇਤ ਕਰਦੇ ਨੇ। ਪਿੰਡ ਦੀ ਪੰਚਾਇਤ ਵੀ ਗੁਰਮੀਤ ਸਿੰਘ ਦਾ ਪਿੰਡ ਦੇ ਵਿੱਚ ਵੜਨਾ ਬੰਦ ਕਰ ਦਿੰਦੀ ਹੈ, ਕਿਉਂਕਿ ਗੁਰਮੀਤ ਸਿੰਘ ਨਾਲ ਦੇ ਪਿੰਡ ਕੰਜਲੀ ਦਾ ਰਹਿਣ ਵਾਲਾ ਸੀ ਤੇ ਇਹਦੀ ਦੁਕਾਨ ਮਨਪ੍ਰੀਤ ਦੇ ਪਿੰਡ ਕੰਜਲਾਂ ਦੇ ਵਿੱਚ ਇਹਨੇ ਪਾਈ ਹੋਈ ਸੀ। ਪਰ ਮਨਪ੍ਰੀਤ ਦੇ ਉੱਤੇ ਤਾਂ ਗੁਰਮੀਤ ਦਾ ਪੂਰੀ ਤਰ੍ਹਾਂ ਭੂਤ ਸਵਾਰ ਸੀ। ਉਹ ਉਹਦੇ ਬਿਨਾਂ ਇੱਕ ਪਲ ਵੀ ਨਹੀਂ ਰਹਿ ਸਕਦੀ ਸੀ। ਉਹ ਹੁਣ ਕਿਸੇ ਤਰ੍ਹਾਂ ਗੁਰਮੀਤ ਦੇ ਨਾਲ ਕੰਟੈਕਟ ਕਰਦੀ ਹੈ ਤੇ ਉਹਨੂੰ ਰੋ ਰੋ ਕੇ ਆਪਣੀ ਪੂਰੀ ਕਹਾਣੀ ਦੱਸਦੀ ਹੈ ਕਿ ਉਹਦੇ ਘਰ ਦੇ ਉਹਦੇ ਨਾਲ ਕੀ ਸਲੂਕ ਕਰ ਰਹੇ ਸਨ। ਤੇ ਉਹ ਹੁਣ ਗੁਰਮੀਤ ਨੂੰ ਕਹਿੰਦੀ ਹੈ ਕਿ ਉਹ ਉਹਦੇ ਬਿਨਾਂ ਨਹੀਂ ਰਹਿ ਸਕਦੀ। ਉਹ ਕਹਿੰਦੀ ਹੈ ਕਿ ਗੁਰਮੀਤ ਨੂੰ ਪਾਉਣ ਵਾਸਤੇ ਉਹ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ, ਕਿਉਂਕਿ ਉਹਦੇ ਦਿਮਾਗ ਦੇ ਵਿੱਚ ਪੂਰੀ ਤਰ੍ਹਾਂ ਆਪਣੇ ਪਰਿਵਾਰ ਨੂੰ ਲੈ ਕੇ ਗੁੱਸਾ ਭਰਿਆ ਹੋਇਆ ਸੀ। ਉਹਨੂੰ ਇਹ ਲੱਗਦਾ ਸੀ ਕਿ ਉਹਦਾ ਪਰਿਵਾਰ ਹੀ ਹੈ ਜੋ ਉਹਨੂੰ ਰੋਕ ਰਿਹਾ ਸੀ ਉਹਦੇ ਆਸ਼ਿਕ ਨਾਲ ਮਿਲਣ ਤੋਂ। ਪਰ ਮਨਪ੍ਰੀਤ ਦੇ ਦਿਮਾਗ ਦੇ ਵਿੱਚ ਕੁਝ ਵੱਡਾ ਹੀ ਚੱਲ ਰਿਹਾ ਸੀ।
ਤੇ ਉਹ ਹੁਣ ਆਪਣੇ ਘਰ ਦੇ ਪੁਰਾਣੇ ਨੌਕਰ ਨੂੰ ਸੰਪਰਕ ਕਰਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਉਹਨੂੰ ਕੰਟਰੈਕਟ ਕਿਲਰ ਦੇ ਨੰਬਰ ਚਾਹੀਦੇ ਨੇ ਜੋ ਪੈਸੇ ਲੈ ਕੇ ਕਿਸੇ ਦੀ ਜਾਨ ਲੈ ਸਕਣ। ਇਹ ਨੌਕਰ ਇਹਨੂੰ ਕਈ ਕੰਟਰੈਕਟ ਕਿਲਰਾਂ ਦੇ ਨਾਲ ਮਿਲਾਉਂਦਾ ਹੈ ਤੇ ਮਨਪ੍ਰੀਤ ਆਪਣੇ ਹੀ ਪਰਿਵਾਰ ਨੂੰ ਖਤਮ ਕਰਨ ਦੇ ਲਈ ਇਹਨਾਂ ਕੰਟਰੈਕਟ ਕਿਲਰਾਂ ਨੂੰ ਪੰਜ ਲੱਖ ਰੁਪਈਆ ਦੇਣ ਲਈ ਤਿਆਰ ਹੋ ਜਾਂਦੀ ਹੈ। ਹੁਣ ਇਹ ਕੰਟਰੈਕਟ ਕਿਲਰ ਇਹਦੇ ਪਰਿਵਾਰ ਨੂੰ ਮਾਰਨ ਦੇ ਲਈ ਕਈ ਕੋਸ਼ਿਸ਼ਾਂ ਕਰਦੇ ਨੇ। ਇਹ ਸਾਰੀਆਂ ਹੀ ਕੋਸ਼ਿਸ਼ਾਂ ਨਾਕਾਮ ਰਹਿੰਦੀਆਂ ਨੇ। ਹੁਣ ਦਿਨ ਆਉਂਦਾ ਹੈ ਪੰਦਰਾਂ ਜੁਲਾਈ ਦੋ ਹਜ਼ਾਰ ਬਾਰਾਂ ਦਾ। ਇਹ ਪੰਜ ਕੰਟਰੈਕਟ ਕਿਲਰ ਮਨਪ੍ਰੀਤ ਦੇ ਕਹਿਣ ਦੇ ਉੱਤੇ ਹੀ ਇਹਨਾਂ ਦੇ ਘਰ ਦੇ ਵਿੱਚ ਵੜਦੇ ਨੇ। ਘਰ ਦੇ ਵਿੱਚ ਇਹਨਾਂ ਦਾ ਨੌਕਰ ਸੁੱਤਾ ਹੁੰਦਾ ਹੈ, ਕਿਉਂਕਿ ਇਹ ਘਰ ਦੇ ਮੇਨ ਦਰਵਾਜ਼ੇ ਦੇ ਵਿੱਚ ਸੁੱਤਾ ਹੋਇਆ ਸੀ, ਇਸ ਲਈ ਇਹਨੂੰ ਮਾਰ ਕੇ ਹੀ ਘਰ ਦੇ ਅੰਦਰ ਵੜਨਾ ਪੈਣਾ ਸੀ। ਇਹ ਹੁਣ ਨੌਕਰ ਨੂੰ ਤੇਜ਼ਧਾਰ ਹਥਿਆਰ ਦੇ ਨਾਲ ਮਾਰਦੇ ਨੇ ਤੇ ਜਿਸ ਤਰ੍ਹਾਂ ਹੀ ਉਹਨੂੰ ਮਾਰਦੇ ਨੇ, ਆਵਾਜ਼ ਆਉਂਦੀ ਹੈ ਤਾਂ ਘਰ ਦੇ ਅੰਦਰੋਂ ਮਨਪ੍ਰੀਤ ਦਾ ਪਿਤਾ ਅਵਤਾਰ ਸਿੰਘ ਜਾਗ ਜਾਂਦਾ ਹੈ। ਉਹ ਉੱਠਦਾ ਹੈ ਤੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਹੈ। ਇਹ ਪੰਜੇ ਜਾਣੇ ਘਬਰਾ ਜਾਂਦੇ ਨੇ ਤੇ ਉੱਥੋਂ ਭੱਜ ਨਿਕਲਦੇ ਨੇ। ਜਾਣੀ ਕਿ ਇੱਥੇ ਤੀਜੀ ਵਾਰੀ ਵੀ ਇਹ ਕਾਤਲ ਨਾਕਾਮ ਰਹਿ ਜਾਂਦੇ ਨੇ ਤੇ ਮਨਪ੍ਰੀਤ ਦੇ ਘਰਦਿਆਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਦਾ, ਸਿਵਾਏ ਉਹਨਾਂ ਦੇ ਨੌਕਰ ਦੇ। ਅਗਲੇ ਹੀ ਦਿਨ ਪੁਲਿਸ ਵਾਲੇ ਇਹਨਾਂ ਦੇ ਨੌਕਰ ਨਲਿਆਣ ਸਿੰਘ ਦੀ ਬਾਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੇ ਨੇ ਤੇ ਆਪਣੀ ਮੁੱਢਲੀ ਜਾਂਚ ਸ਼ੁਰੂ ਕਰ ਦਿੰਦੇ ਨੇ। ਹੁਣ ਪੁਲਿਸ ਵਾਲੇ ਜਦੋਂ ਇਹਦੀ ਜਾਂਚ ਕਰਦੇ ਨੇ ਤਾਂ ਪੁਲਿਸ ਵਾਲਿਆਂ ਨੂੰ ਉੱਥੋਂ ਦੋ ਜਿੰਦੇ ਕਾਰਤੂਸ ਮਿਲਦੇ ਨੇ ਤੇ ਇੱਕ ਰਫਲ ਮਿਲਦੀ ਹੈ। ਤੇ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਮਨਪ੍ਰੀਤ ਦੇ ਨਾਨਾ ਨਾਨੀ ਨੇ ਕੁਝ ਦਿਨ ਪਹਿਲਾਂ ਹੀ ਆਪਣੀ ਪ੍ਰਾਪਰਟੀ ਵੇਚੀ ਸੀ, ਜਿਸ ਕਰਕੇ ਘਰ ਦੇ ਵਿੱਚ ਪੈਸਾ ਇਕੱਠਾ ਪਿਆ ਹੋਇਆ ਸੀ ਤੇ ਸ਼ਾਇਦ ਮਨਪ੍ਰੀਤ ਨੇ ਉਹੀ ਪੈਸਾ ਆਪਣੇ ਨਾਨਾ ਨਾਨੀ ਕੋਲੋਂ ਲੈ ਕੇ ਇਹਨਾਂ ਕੰਟਰੈਕਟ ਕਿਲਰਾਂ ਨੂੰ ਦਿੱਤਾ ਸੀ। ਇੱਥੇ ਮਨਪ੍ਰੀਤ ਨੇ ਇੱਕ ਸਾਧੂ ਜਿਹੜਾ ਹੁੰਦਾ ਹੈ ਹੱਥ ਵੇਖਣ ਵਾਲਾ ਜਾਂ ਫਿਰ ਭਵਿੱਖ ਵੇਖਣ ਵਾਲਾ, ਉਹਨੂੰ ਵੀ ਸੱਤਰ ਹਜ਼ਾਰ ਰੁਪਈਆ ਦਿੱਤਾ ਸੀ, ਸਿਰਫ ਇਹੀ ਗੱਲ ਪੁੱਛਣ ਦੇ ਲਈ ਕਿ ਉਹਦਾ ਗੁਰਮੀਤ ਦੇ ਨਾਲ ਅੱਗੇ ਜਾ ਕੇ ਵਿਆਹ ਹੋਵੇਗਾ ਜਾਂ ਨਹੀਂ ਹੋਵੇਗਾ, ਜੇ ਨਹੀਂ ਹੋਵੇਗਾ ਤਾਂ ਉਹਦੇ ਲਈ ਉਪਾਅ ਕੀ ਹੈ। ਹੁਣ ਪੁਲਿਸ ਵਾਲੇ ਇੱਕ ਬਲਾਈਂਡ ਮਰਡਰ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੇ ਹੁੰਦੇ ਨੇ ਤੇ ਜਲਦੀ ਹੀ ਇਹਨਾਂ ਨੂੰ ਸਫਲਤਾ ਮਿਲ ਜਾਂਦੀ ਹੈ। ਹੁਣ ਘਰ ਦੇ ਸਾਰੇ ਮੈਂਬਰਾਂ ਦੀਆਂ ਫੋਨ ਕਾਲਾਂ ਚੈੱਕ ਕੀਤੀਆਂ ਜਾਂਦੀਆਂ ਨੇ। ਮਨਪ੍ਰੀਤ ਤੇ ਵੀ ਸ਼ੱਕ ਹੁੰਦਾ ਹੈ ਤੇ ਮਨਪ੍ਰੀਤ ਦੀ ਵੀ ਕਾਲ ਡਿਟੇਲ ਕੱਢੀ ਜਾਂਦੀ ਹੈ ਤੇ ਇਹਨਾਂ ਕੰਟਰੈਕਟ ਕਿਲਰਾਂ ਦੇ ਨੰਬਰ ਪੁਲਿਸ ਨੂੰ ਮਿਲਦੇ ਨੇ। ਇਹਨਾਂ ਕੰਟਰੈਕਟ ਕਿਲਰਾਂ ਨੂੰ ਫੜਿਆ ਜਾਂਦਾ ਹੈ ਤੇ ਇਹ ਕੰਟਰੈਕਟ ਕਿਲਰ ਹੀ ਫਿਰ ਮਨਪ੍ਰੀਤ ਦਾ ਨਾਮ ਲੈਂਦੇ ਨੇ। ਇਹਨਾਂ ਕੰਟਰੈਕਟ ਕਿਲਰਾਂ ਦੀ ਪਛਾਣ ਕਰਮਜੀਤ ਸਿੰਘ, ਸੁਖਵਿੰਦਰ ਸਿੰਘ, ਸਤਿਗੁਰੂ ਸਿੰਘ, ਰਤਨਦੀਪ ਸਿੰਘ ਤੇ ਪਰਮਜੀਤ ਸਿੰਘ ਵਜੋਂ ਹੁੰਦੀ ਹੈ ਤੇ ਨਾਲੇ ਹੀ ਮਨਪ੍ਰੀਤ ਕੌਰ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਪੁੱਛਗਿੱਛ ਦੌਰਾਨ ਸਾਰੇ ਹੀ ਆਪਣਾ ਜੁਰਮ ਕਬੂਲ ਕਰ ਲੈਂਦੇ ਨੇ। ਸੰਗਰੂਰ ਦੀ ਇੱਕ ਅਦਾਲਤ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕੀ ਸਾਲਾ ਮਨਪ੍ਰੀਤ ਕੌਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ ਤੇ ਅਦਾਲਤ ਨੇ ਇਹ ਵੀ ਦੱਸਿਆ ਕਿ ਜਿਸ ਸਮੇਂ ਇਹਨੇ ਆਪਣੇ ਪੂਰੇ ਪਰਿਵਾਰ ਨੂੰ ਖਤਮ ਕਰਨ ਦੇ ਲਈ ਸੁਪਾਰੀ ਦਿੱਤੀ ਸੀ, ਉਸ ਸਮੇਂ ਇਹਦੀ ਉਮਰ ਮਹਿਜ ਉੱਨੀ ਸਾਲ ਦੀ ਸੀ।
ਪਰ ਇੱਥੇ ਇਹਦੇ ਪਰਿਵਾਰ ਦੀ ਕਿਸਮਤ ਚੰਗੀ ਸੀ ਕਿ ਉਹਦਾ ਪੂਰਾ ਪਰਿਵਾਰ ਬਚ ਗਿਆ, ਨਹੀਂ ਤਾਂ ਇਸ ਮਨਪ੍ਰੀਤ ਨੇ ਕੋਈ ਕਸਰ ਨਹੀਂ ਛੱਡੀ ਸੀ ਆਪਣੇ ਪੂਰੇ ਪਰਿਵਾਰ ਨੂੰ ਖਤਮ ਕਰਨ ਦੇ ਲਈ। ਇੱਥੇ ਮਾਨਯੋਗ ਜੱਜ ਨੇ ਜਿਹੜੇ ਕੰਟਰੈਕਟ ਕਿਲਰ ਸਨ, ਉਹਨਾਂ ਨੂੰ ਵੀ ਉਮਰ ਕੈਦ ਦੀ ਸਜ਼ਾ ਸੁਣਾਈ ਸੀ ਤੇ ਪੁਲਿਸ ਨੂੰ ਗੁਰਮੀਤ ਸਿੰਘ ਦੇ ਖਿਲਾਫ ਕੋਈ ਜ਼ਿਆਦਾ ਸਬੂਤ ਨਹੀਂ ਮਿਲੇ ਸਨ, ਇਸ ਲਈ ਗੁਰਮੀਤ ਸਿੰਘ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਮਨਪ੍ਰੀਤ ਕੌਰ ਦਾ ਇੱਥੇ ਪਰਿਵਾਰ ਤਾਂ ਬਚ ਜਾਂਦਾ ਹੈ, ਪਰ ਉਹ ਬਚਿਆ ਹੋਇਆ ਵੀ ਮਰਿਆ ਵਾਂਗੂ ਸੀ, ਕਿਉਂਕਿ ਜਿਸ ਕੁੜੀ ਨੂੰ ਉਹਨਾਂ ਨੇ ਲਾਡਾਂ ਪਿਆਰਾਂ ਦੇ ਨਾਲ ਪਾਲਿਆ ਸੀ, ਬਚਪਨ ਤੋਂ ਹੀ ਉਹਨੂੰ ਕਿਸੇ ਗੱਲ ਦੀ ਘਾਟ ਨਹੀਂ ਮਹਿਸੂਸ ਹੋਣ ਦਿੱਤੀ ਸੀ, ਉਹੀ ਕੁੜੀ ਅੱਜ ਇੱਕ ਮੁੰਡੇ ਦੇ ਪਿੱਛੇ ਆਪਣੀ ਜਿਸਮਾਨੀ ਸੁੱਖ ਨੂੰ ਪੂਰਾ ਕਰਨ ਦੇ ਲਈ ਆਪਣੇ ਪੂਰੇ ਪਰਿਵਾਰ ਦੀ ਬਲੀ ਤੱਕ ਦੇਣ ਵਾਲੀ ਸੀ। ਉਹਨੇ ਇੱਕ ਪਲ ਵੀ ਨਹੀਂ ਸੋਚਿਆ ਕਿ ਜਿਸ ਮੁੰਡੇ ਕਰਕੇ ਉਹ ਆਪਣੇ ਪੂਰੇ ਪਰਿਵਾਰ ਨੂੰ ਮਾਰਨ ਜਾ ਰਹੀ ਸੀ, ਉਹਦੇ ਨਾਲ ਤਾਂ ਪਿਆਰ ਉਹਦਾ ਸਿਰਫ ਇੱਕ ਦੋ ਮਹੀਨੇ ਦਾ ਸੀ, ਪਰ ਜਿਸ ਪਰਿਵਾਰ ਦੇ ਵਿੱਚ ਉਹ ਜੰਮੀ ਪਲੀ ਵੱਡੀ ਹੋਈ, ਉਹ ਪਰਿਵਾਰ ਦਾ ਪਿਆਰ ਵੀਹ ਪੱਚੀ ਸਾਲਾਂ ਦਾ ਸੀ। ਇੰਨਾ ਸਭ ਕੁਝ ਹੋ ਗਿਆ, ਪਰ ਫਿਰ ਵੀ ਮਨਪ੍ਰੀਤ ਦਾ ਪਰਿਵਾਰ ਅੱਜ ਵੀ ਆਪਣੀ ਕੁੜੀ ਦੇ ਲਈ ਤਰਸ ਰਿਹਾ ਹੈ। ਉਹਨਾਂ ਨੂੰ ਅੱਜ ਵੀ ਆਪਣੀ ਕੁੜੀ ਦਾ ਓਨਾ ਹੀ ਫਿਕਰ ਹੁੰਦਾ ਹੈ ਜਿੰਨਾ ਉਹ ਪਹਿਲਾਂ ਫਿਕਰ ਕਰਦੇ ਸਨ। ਬਾਕੀ ਇਹ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਕਿੱਦਾਂ ਦੇ ਕ੍ਰਾਈਮ ਚੱਲ ਰਹੇ ਨੇ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।